ਹਾਂਜੀ ਵੀਰੇ, ਆਪਣੀ ਜ਼ਿੰਦਗੀ ਦੇ ਵਿੱਚ ਅੱਜ ਪਹਿਲਾ ਦਿਨ ਆ 911 ਤੇ ਬੈਠਣ ਦਾ। ਮੈਂ ਤੁਹਾਨੂੰ ਅੱਗੇ ਵੀ ਗੱਲ ਕਹੀ ਆ ਕਿ ਜਾਣੀ ਕਿ ਜਿੰਨਾ ਕੁ ਮੈਂ ਦੇਖਿਆ 911 ਦਾ, ਇੱਕ ਤਾਂ ਬਈ ਇਹਦੀ ਜੋ ਜਾਣੀ ਕਿ ਇਹਦੀਆਂ ਜੈਨੂਅਨ ਚੀਜ਼ਾਂ ਨੇ, ਇੱਕ ਆਹ ਸੁੱਚ ਤੇ ਇੱਕ ਆਹ ਸਟਾਰਟਿੰਗ ਵਾਲੀ। ਦੇਖੋ ਸਟਾਰਟਿੰਗ ਖੜਦਾ ਨਾ ਪੂਰਾ ਟਿਚਨ ਹੋ ਕੇ।
ਹੈ? ਬਸ ਠੀਕ।
ਇਹ ਨਾ ਵੀਰੇ ਸਾਰਾ ਓਰੀਜਨਲ ਆ ਟਰੈਕਟਰ ਆ, ਐਂਡ ਉਂਡ ਕੱਲੀ ਕੱਲੀ ਚੀਜ਼ ਹਨਾ। ਤੇ ਮਗਰੋਂ ਵੀ ਤੁਹਾਨੂੰ ਦਿਖਾਉਣਾ ਇਹਦੇ, ਆ ਵੇਟ ਵੀ ਦੇਖ ਲਓ। ਚਲੋ ਵੇਟ ਤਾਂ ਮਿਲ ਵੀ ਜਾਂਦੇ ਆ ਨਾ। ਆਹ ਹੁੱਕ ਆ, ਆਹ ਹੁੱਕ ਓਰੀਜਨਲ ਦੇਖ ਲਓ, ਠੀਕ ਆ। ਤੇ ਆਹ ਆਰਮਾਂ, ਲਿੰਕਾਂ, ਸਭ ਕੁਝ ਆਲ ਟੋਟਲ। ਤੇ ਉਹ ਟੂਲ ਬਾਕਸ ਵੀ ਲੱਗਿਆ ਹੋਇਆ ਵੱਡਾ। ਜਿਹੜੇ ਵੀਰਾਂ ਨੂੰ ਇਹਦੀ ਆਵਾਜ਼ ਪਤਾ ਵੀ, ਜਿਹੜੇ ਵੀਰ ਚਲੋ ਇਹਨਾਂ ਦੇ ਸ਼ੌਕੀਨ ਆ ਬਾਈ, ਉਹਨਾਂ ਨੂੰ ਆਵਾਜ਼ ਇਹਦੀ ਪਸੰਦ ਆਊਗੀ ਜਦੋਂ ਇਹ ਸਟਾਰਟ ਹੁੰਦਾ। ਸੇਮ ਉਵੇਂ ਦੀ ਉਵੇਂ ਆ, ਕੋਈ ਇਹ ਚ ਡੁਪਲੀਕੇਟ ਉਹ ਨਹੀਂ ਕਰਿਆ, ਕੋਈ ਚੇਂਜ ਨਹੀਂ, ਕੋਈ ਮੋਡੀਫਿਕੇਸ਼ਨ ਨਹੀਂ, ਜਿੱਦਾਂ ਦਾ ਹੈਗਾ ਉਦਾਂ ਦਾ ਹੀ ਆ ਬਾਈ। ਪਾਵਰ ਸਟੀਅਰਿੰਗ ਵੀ ਨਹੀਂ ਕਰਾਇਆ ਹੋਇਆ, ਨਾਰਮਲ ਆ, ਜਿਵੇਂ ਆਉਂਦਾ ਸੀ ਸੇਮ ਉਹੀ ਚੀਜ਼ ਆ, ਡਿੱਟੋ। ਕੋਈ ਇੱਕ ਵੀ ਚੀਜ਼ ਵਾਧੂ ਨਹੀਂ ਲੱਗੀ ਹੋਈ, ਇੱਕ ਵੀ ਚੀਜ਼ ਘੱਟ ਨਹੀਂ ਲੱਗੀ ਹੋਈ। ਤੁਸੀਂ ਦੇਖ ਲਓ, ਸੋਹਣਾ ਬਹੁਤ ਲੱਗ ਰਿਹਾ ਬਾਈ ਟਰੈਕਟਰ ਖੜਾ, ਬਹੁਤ ਜੱਚਦਾ ਟਰੈਕਟਰ ਖੜਾ। ਤੁਸੀਂ ਵੀ ਕਹੋਗੇ ਵੀ ਹਾਂ ਪੀਸ ਆ। ਸਾਡੇ ਕੋਲੇ ਚਾਹੇ ਛੋਟਾ ਟਰੈਕਟਰ ਸੀ, ਚਾਹੇ ਕੋਈ ਛੋਟੀ ਗੱਡੀ ਸੀ, ਪਰ ਮੈਂ ਕਿਸੇ ਦੇ ਟਰੈਕਟਰ ਤੇ ਆਪਣੀ ਲਾਈਫ ਦੇ ਵਿੱਚ ਅੱਜ ਪਹਿਲੀ ਵਾਰ ਮੈਂ 911 ਦੀ ਸੀਟ ਤੇ ਬਹਿਣਾ ਵਾ ਆਪਣੀ ਲਾਈਫ ਦੇ ਵਿੱਚ, ਯਾਨੀ ਕਿ। ਦੇਖੋ ਕਿੱਦਾਂ ਦਾ ਫੀਲ ਹੋ ਰਿਹਾ। ਉਹ ਪਿਆ ਸਾਲਾ ਕੋਠੇ ਜਿੱਡਾ, ਟਰਾਲੀ ਜਿੰਨਾ ਲੰਬਾ ਤਾਂ ਇਹੀ ਆ। ਸਟਾਰਟਿੰਗ ਸੁਣਾਵਾਂ ਤੁਹਾਨੂੰ, ਆਹ ਚੀਜ਼ ਦੀ ਫੀਲਿੰਗ ਇਹਦੀ ਵੀ ਵੱਖਰੀ ਹੋਈ ਸੀ। ਇਹ ਜਿਹੜੇ ਭਰਾਵਾਂ ਕੋਲੇ ਹੋਣਾ, ਚਲੋ ਆਪਾਂ ਤਾਂ ਇਹ ਨਾ ਚਲਾਇਆ, ਨਾ ਆਪਾਂ ਨੂੰ ਇਹਦੇ ਬਾਰੇ ਪਤਾ, ਪਰ ਆਹ ਚਾਬੀ ਤੋਂ ਲਾਈਟਾਂ ਚੱਲਣੀਆਂ, ਸਾਰੀਆਂ ਲਾਈਟਾਂ ਚਾਬੀ ਤੋਂ ਚੱਲਦੀਆਂ ਹਨਾ। ਤੇ ਚਾਬੀ ਤੋਂ ਹੀ ਸਟਾਰਟ ਹੋਣਾ ਤੇ ਆਹ ਸਟਾਰਟਿੰਗ ਦੀ ਸੁੱਚ ਆਹ ਦੇਖੋ। ਇਹ 911 ਦਾ ਵੀ ਬਾਈ ਉਹੀ ਹਾਲ ਆ ਵੀ ਪੈਸੇ ਤਾਂ ਲਾਉਣੇ ਨਹੀਂ ਸੀ, ਆਹ ਚਾਬੀ ਨੇ ਤੇ ਇਹਨੇ ਪੈਸੇ ਲਵਾ ਤੇ। ਆਹ ਸੈਲਫ ਆ ਨਾ ਜਿਹੜੀ, ਆਹ ਰੇਸ ਹੌਲੀ, ਆਹ ਹੱਥ ਵਾਲੇ ਗੇਅਰ। ਆਪਾਂ ਕਹਿੰਦੇ ਆ ਹੋਰ ਟਰੈਕਟਰਾਂ ਨੂੰ ਵੀ ਸਾਈਡ ਗੇਅਰ ਆ ਗਿਆ ਹਨਾ, ਵੀ ਸਾਈਡ ਗੇਅਰ। ਆਹ ਦੇਖ ਲਓ ਪਤੰਦਰਾਂ ਨੇ ਕਦੋਂ ਦੇ ਸਾਈਡ ਗੇਅਰ ਕੱਢੇ ਪਏ ਆ, ਠੀਕ ਨੀ, ਕਦੋਂ ਦੇ। ਤੇਲ ਵਾਲੀਆਂ ਬ੍ਰੇਕਾਂ ਕਦੋਂ ਦੀਆਂ ਇਹਦੀਆਂ, ਠੀਕ ਆ। ਸਮਝੋਂ ਪਰੇ ਆ ਇਹਦਾ ਕੰਮ ਤਾਂ।
ਇਹ ਤਾਂ ਉਹ ਭਰਾਵਾਂ ਨੂੰ ਹੀ ਪਤਾ ਜਿਹੜੇ ਇਹਨੂੰ ਚਲਾਉਂਦੇ ਰਹੇ ਆ, ਜਿਨ੍ਹਾਂ ਨੇ ਇਹਦਾ ਸਵਾਦ ਚੱਕਿਆ। ਮੀਟਰ ਵੀ ਦੇਖ ਲਓ, ਆਹ ਮੀਟਰ ਬਹੁਤ ਸੋਹਣਾ ਵਾ ਬਾਈ ਇਹਦਾ। ਆਹ ਗਰਮ ਵਾਲਾ ਹੋ ਗਿਆ, ਆਹ ਆਇਲ ਪ੍ਰੈਸ਼ਰ ਵਾਲਾ ਹੋ ਗਿਆ, ਆਹ ਘੰਟਿਆਂ ਵਾਲਾ ਹੋ ਗਿਆ, ਆਹ ਰੇਸ ਹੋ ਗਈ, ਆਹ ਲਾਈਟਾਂ ਵਾਲਾ ਹੋ ਗਿਆ। ਤੇ ਇਹਨਾਂ ਨੂੰ ਟਰੈਕਟਰ ਦਾ ਨਾਂ ਨਹੀਂ ਲੈਣਾ ਆਉਂਦਾ। ਛੋਟੇ ਨੂੰ ਕਹਿੰਦਾ ਹੁੰਦਾ ਸਿੱਧੂ ਮੂਸੇ ਵਾਲਾ ਟਰੈਕਟਰ ਹੈ। ਕਿਹੜਾ ਟਰੈਕਟਰ ਆ? ਸਿੱਧੂ ਮੂਸੇ ਵਾਲਾ। ਇੱਕ ਗੱਲ ਤਾਂ ਸੱਚੀ ਆ, ਬ੍ਰਾਂਡ ਬਣਾ ਕੇ ਗਿਆ ਸਿੱਧੂ ਮੂਸੇ ਵਾਲਾ ਵੀ। ਹਰ ਇੱਕ ਚੀਜ਼ ਨਾ ਆਪਣੀ ਜਿਵੇਂ ਓਰੀਜਨਲ ਆਏ ਹੁੰਦੇ ਉਵੇਂ ਹੀ ਟਰੈਕਟਰ ਬਾਹਲੇ ਸੋਹਣੇ ਲੱਗਦੇ ਆ। ਜਿਵੇਂ ਹੁਣ ਇਹ ਟਰੈਕਟਰ ਓਰੀਜਨਲ ਹੀ ਐਵੇਂ ਆਇਆ ਸੀ ਕੰਪਨੀ ਮੇਡ, ਕਿ ਕੋਈ ਵੀ ਚੇਂਜਿੰਗ ਨਹੀਂ ਹੈਗੀ ਇਹਦੇ ਵਿੱਚ, ਤਾਂ ਕਿੰਨਾ ਟੌਰੀ ਲੱਗਦਾ ਹਨਾ ਟਰੈਕਟਰ। ਦੇਖ ਲਓ, ਆਵਾਜ਼ ਵੀ ਸੋਹਣੀ, ਸਲਾਂਸਰ ਵੀ ਨਾਲ ਦਾ ਹੀ, ਸਾਰਾ ਕੁਝ ਓਕੇ ਦੀ ਰਿਪੋਰਟ ਆ ਹਨਾ। ਤੇ ਆਵਾਜ਼ ਦੇਖ ਲਓ ਕਿੰਨੀ ਸੋਹਣੀ ਆ ਨਾ, ਤੇ ਬਾਹਲਾ ਟੌਰੀ ਲੱਗਦਾ ਬਾਈ ਟਰੈਕਟਰ, ਸੱਚੀ ਕਹਿੰਦਾ। ਟਾਇਰ ਵੀ ਆਹੀ ਆਉਂਦੇ ਹੁੰਦੇ ਸੀ ਇਹਦੇ, ਇਹੀ ਗੁੱਡੀ ਵਾਲੇ ਆ। ਮਗਰ ਵੇਟ ਇੰਡੀਕੇਟਰ, ਲਾਈਟਾਂ ਲੂਟਾਂ। ਉਹ ਜਿਹੜੇ ਵੀਰ ਕਈ ਨਾ ਲਾਈਟਾਂ ਚੇਂਜ ਕਰ ਦਿੰਦੇ ਆ, ਉਹ ਵੀ ਨਹੀਂ ਸੋਹਣੀਆਂ ਲੱਗਦੀਆਂ, ਆਹੀ ਲਾਈਟਾਂ ਜੱਚਦੀਆਂ ਇਹਦੇ। ਓਰੀਜਨਲ ਤਾਂ ਹੀ ਕਹਿੰਦੇ ਨਾ, ਓਰੀਜਨੈਲਿਟੀ ਜਿਹੜੀ ਰੱਖਣੀ ਆ ਉਹਦੇ ਵਰਗੀ ਬਾਈ ਰੀਸ ਹੀ ਨਹੀਂ, ਸੱਚੀ ਗੱਲ ਹੈ। ਲਓ ਜੀ, ਅੱਜ ਧਵਾਤਾ ਡਿਊਜ਼ ਫਾਰ। ਇਹ ਬਾਈ ਬਾਜ਼ਾਰ ਚੋਂ ਧਵਾਇਆ, ਸਰਵਿਸ ਸਟੇਸ਼ਨ ਤੋਂ। ਬਾਕੀ ਸਾਰੇ ਟਰੈਕਟਰ ਆਪਾਂ ਇੱਥੇ ਹੀ ਧੋਨੇ ਆ, ਇਹਨੂੰ ਬਾਜ਼ਾਰ ਚੋਂ ਧਵਾ ਕੇ ਲਿਆਂਦਾ। ਸੁਪਰ ਸਬਰ ਸੀਡਰ ਚੰਗੀ ਤਰ੍ਹਾਂ ਧੋਤਾ ਗਿਆ ਨਾ ਸਮਾਰ ਕੇ। ਆ ਡੀਜ਼ਲ ਡੂਜ਼ਲ ਮਾਰਤਾ ਚੰਗੀ ਤਰ੍ਹਾਂ, ਐਨ ਕਾਲਾ ਕਾਲਾ ਕੱਢਤਾ ਐਨ ਪੂਰਾ ਡੀਜ਼ਲ ਮਾਰ ਕੇ। ਬਹੁਤ ਵੀਰ ਨਾ ਬਾਈ, ਸੱਚੀ ਇੱਕ ਗੱਲ ਆ, ਚਲੋ ਦੇਖੋ ਟਰੈਕਟਰ ਤਾਂ ਸਾਰੇ ਵਧੀਆ ਹਨਾ, ਕੋਈ ਟਰੈਕਟਰ ਮਾੜਾ ਨਹੀਂ, ਕੋਈ ਟਰੈਕਟਰ ਚੰਗਾ ਨਹੀਂ, ਸਾਰੇ ਟਰੈਕਟਰ ਪੂਰੇ ਪਰਫੈਕਟ ਆ। ਪਰ ਮੈਂ ਇੱਕ ਗੱਲ ਕਹਿਣਾ ਬਾਈ, ਬਹੁਤ ਵੀਰਾਂ ਨੂੰ ਇਹ ਵਹਿਮ ਆ ਕਿ ਵੀਰੇ CRD ਨਹੀਂ ਵਧੀਆ ਟਰੈਕਟਰ। ਬਾਈ ਯਾਰ ਦੇਖੋ, CRD ਦਾ ਨਾ ਬਾਈ ਤੇਲ ਖਰਚਾ ਵੀ ਘੱਟ ਆ, ਠੀਕ ਆ, ਤੇ ਵੀਰੇ ਜ਼ੋਰ ਵੀ ਵਧੀਆ ਲਾਉਂਦੇ ਆ। ਤੇ ਇੱਕ ਨੰਬਰ 2 ਤੇ ਵੀਰੇ ਸਾਇਲੈਂਟ ਕਿੰਨੇ ਆ ਟਰੈਕਟਰ, ਤੁਸੀਂ ਆਪ ਵੀ ਚਲਾ ਕੇ ਦੇਖਿਓ, ਟਰੈਕਟਰ ਜਮਾਂ ਹੀ ਜਿਵੇਂ ਗੁੰਗੇ ਵਾਂਗੂ ਚੱਲਦੇ ਆ, ਕਿੰਨੇ ਨਜ਼ਾਰੇਦਾਰ ਆ। ਜਿਵੇਂ ਸਾਇਲੈਂਟ ਆ ਪਾਵਰ ਦੇ ਵਿੱਚ, ਇੰਨੀ ਵੱਡੀ ਪਾਵਰ ਦੇ ਵਿੱਚ ਲੋਡ ਤੇ ਹੋਣ ਦੇ ਬਾਵਜੂਦ ਵੀ ਟਰੈਕਟਰ ਜਮਾਂ ਹੀ ਸਾਇਲੈਂਟ ਚੱਲਦਾ।
ਕਿੰਨਾ ਫਰਕ ਆ ਦੇਖ ਲਓ ਹਨਾ। ਤੇ ਇਹੀ ਚੀਜ਼ ਆ ਕਿ ਬਹੁਤ ਫਰਕ ਆ ਇਹ ਚੀਜ਼ ਦੇ ਵਿੱਚ। ਤੇ ਮੈਨੂੰ CRD ਪਸੰਦ ਆ ਬਾਈ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਕਿਸੇ ਟਰੈਕਟਰ 'ਚ ਵੀ ਕੋਈ ਪ੍ਰੋਬਲਮ ਨਹੀਂ। ਦੇਖੋ ਆਪਣੇ ਕੋਲ ਦੋ ਦੋ CRD ਆ, ਡਿਊਸ ਫਾਰ ਵਧੀਆ ਚੱਲਦਾ ਆਪਣਾ, 50 75 JD ਆ ਜੌਂਡੀਅਰ, ਉਹ ਪੂਰਾ ਵਧੀਆ ਚੱਲਦਾ ਹਨਾ। ਤੇ ਆਪਣੇ ਬਾਈ ਇੱਕ ਦਿਨ ਵੀ ਕੋਈ ਪ੍ਰੋਬਲਮ ਨਹੀਂ ਆਈ ਵੀ ਇੰਜਣ ਦੇ ਵਿੱਚ ਜਾਂ ਕਿਸੇ ਵੀ ਚੀਜ਼ ਦੇ ਵਿੱਚ ਵੀ ਮੈਂ ਕਹਾਂ ਵੀ ਹਾਂ ਅੱਜ ਵੀਰੇ ਇੱਥੇ ਪ੍ਰੋਬਲਮ, ਨਾ ਜੌਂਡੀਅਰ ਦੇ ਆਈ ਆ ਪ੍ਰੋਬਲਮ, ਨਾ ਪ੍ਰੋਬਲਮ ਇਹਦੇ ਆਈ ਆ, ਪੂਰੇ ਵਧੀਆ ਚੱਲੇ ਆ। ਤੇ ਐਵੇਂ ਵੀਰੇ ਡਰੋ ਨਾ, ਜਿਹੜੇ ਵੀਰਾਂ ਨੇ ਪਾਵਰ ਵੱਡੀ ਲੈਣੀ ਆ ਤਾਂ CRD ਆਰਾਮ ਨਾਲ ਲੈ ਸਕਦੇ ਹੋ ਯਾਰ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਬੇਝਿਜਕ ਹੋ ਕੇ ਲੈ ਜਾਓ।